ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਪਿੰਡ ਪੱਖੋਂ ਕੀ ਪਹੁੰਚ ਚੁੱਕੇ ਆ ਬਾਈ ਬਿੱਟੂ ਹੋਣਾ ਕੋਲ ਜੀ। ਝੋਟੇ ਦਿਖਾਉਣ ਲੱਗੇ ਆ, ਘੱਟੋ ਵੀਹ ਵੀਹ ਕਿਲੋ ਝੋਟੀਆਂ, ਬਹੁਤ ਵੱਡੇ ਵੱਡੇ ਝੋਟੀਆਂ, ਨਾਲ ਬਾਈ ਇਹ ਬੋਰੀਆਂ ਵੀ ਆ। ਤੁਹਾਨੂੰ ਪਤਾ ਸਾਰਾ ਮਾਲ ਹੀ ਬਾਈ ਨੇ ਉੱਧਰੋਂ ਲੈ ਕੇ ਆਂਦੇ ਆ ਹਰਿਆਣੇ ਤੋਂ। ਤੇ ਆਓ ਫਿਰ ਆਪਾਂ ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਹੋਰ ਸੁਣਾਓ ਜੀ?
ਹੋਰ ਸੁਣਾਓ ਜੀ ਬਾਈ ਜੀ?
ਹਾਂ ਠੀਕ ਠਾਕ, ਰੱਬ ਦੀ ਕਿਰਪਾ ਸਰ।
ਮੇਰਾ ਜੀ।
ਹਾਂਜੀ, ਰੱਬ ਦੀ ਕਿਰਪਾ ਸਤਿਗੁਰੂ ਜੀ।
ਚਲੋ ਚਲੋ, ਹੋਰ ਕਿਵੇਂ ਚੱਲ ਰਿਹਾ ਕੰਮ?
ਹਾਂ ਠੀਕ ਹੈ ਜੀ, ਠੀਕ ਹੈ, ਬੜੀ ਵਧੀਆ, ਬੜੀ ਰੱਬ ਦੀ ਕਿਰਪਾ ਬੜੀ ਜੀ।
ਵੇਖ ਰਿਹਾ ਮਾਲ ਜੀ?
ਆ ਗਾਹਕ ਵੇਖ ਲਓ, ਫੇਰ ਉਹਨੇ ਪੂਰੀ ਲਈ, ਮੈਂ ਹੁਣ ਆਇਆ ਤੇ ਪਾ ਦੀ ਨਾਲ ਹੀ ਕੁਛ ਨਹੀਂ ਹੁੰਦਾ।
ਚਲੋ ਚਲੋ। ਨਾ ਨਾ, ਮਾਲ ਤਾਂ ਵੈਸੇ ਹੀ ਤੁਹਾਡਾ ਵੇਖੂਗੀ ਜਦੋਂ ਜਦੋਂ ਆਈਦਾ।
ਹਾਂ ਉਹ ਵਿਚਾਰੇ ਬੈਠੇ ਆ, ਬੈਠੇ, ਹਾਂਜੀ ਨਹੀਂ ਬੈਠੇ ਆ ਜੀ, ਹਾਂਜੀ ਹਾਂਜੀ। ਤੇ ਮੈਂ ਕਿਹਾ ਚੱਲ ਕੋਈ ਨਹੀਂ, ਹੁਣ ਦੋ ਮਿੰਟ ਜੀਰਾ ਕਰ ਲਓ, ਪਵਾ ਦੀ।
ਚਲੋ ਐਂ ਹੀ ਹੈ ਜੀ, ਸਾਡਾ ਫਿਰ ਮੀਨੇ ਵੀ ਲੈ ਕੇ ਆਂਦੇ ਆ ਜੀ।
ਹਾਂਜੀ, ਮੀਨੀ ਵੀ ਇੱਕ ਤੇ ਦੋ ਬੂਰੀਆਂ, ਇੱਕ ਉਹ ਝੋਟੀ ਵੱਡੀ ਕਾਲੀ ਬੱਚੀ ਉਹ ਵੀ ਸੂਈ।
ਠੀਕ ਹੈ ਠੀਕ ਹੈ।
ਮਾਲ ਜਾਣ ਕੇ ਸਾਰਾ ਸੂਇਆ ਜੀ।
ਆ ਸਾਰਾ ਸਵੇਰ ਕਿੰਨੇ ਵਜੇ ਅੱਜ ਫਿਰ?
ਹਾਂਜੀ, ਅੱਜ ਛੇ ਆ ਜੀ।
ਛੇ ਆ।
ਹਾਂਜੀ ਹਾਂਜੀ, ਕਰੋ ਜੀ, ਜਿੱਧਰੋਂ ਮਰਜ਼ੀ ਲੈ ਜਾਓ, ਉਧਰੋਂ ਲੱਗ ਜਾਓ।
ਕਰੀ ਸ਼ੁਰੂ ਜੀ ਫਿਰ, ਕਿੱਧਰੋਂ ਲੱਗੀ ਫਿਰ ਦੱਸੋ? ਆ ਜਾਓ ਫਿਰ ਉੱਧਰ ਕੱਢ ਲਓ। ਆ ਜਾ ਵੀ ਮੰਗਿਆ, ਕਿਵੇਂ ਆ?
ਚੱਲ ਮੰਗਿਆ ਆਇਆ ਪੁੱਤ, ਤੁਰਿਆ ਬਸ।
ਠੀਕ ਠਾਕ?
ਹਾਂਜੀ ਹਾਂਜੀ,
ਵਧੀਆ ਜੀ, ਤੁਸੀਂ ਸੁਣਾਓ ਠੀਕ ਠਾਕ?
ਹੋਰ ਠੀਕ ਠਾਕ।
ਹਾਂਜੀ ਵਧੀਆ।
ਚਲੋ
ਰੱਬ ਦੀ ਕਿਰਪਾ ਸਤਿਗੁਰੂ ਜੀ। ਆ ਜਾਓ ਜੀ, ਇੱਧਰ ਹੀ ਆ ਜਾਓ। ਮੰਗੇ
ਬਾਈ ਜੀ, ਸੂਈ ਆ ਇਹ?
ਇਹ ਸੂਈ ਆ, ਸਵੇਰੇ ਸੂਈ ਆ ਜੀ।
ਅੱਛਾ, ਅੱਜ ਹੀ ਸੂਈ ਆ।
ਹਾਂਜੀ, ਅੱਜ ਸਵੇਰੇ ਅੱਠ ਵਜੇ ਸੂਈ ਆ ਜੀ।
ਅੱਛਾ, ਜ਼ਹਿਰ ਪੈ ਗਈ ਆ।
ਜੇਰ ਜੂਰ ਪਾਤੀ ਆ ਜੀ। ਹਾਂ, ਜੇਰ ਪੈ ਗਈ ਆ ਜੀ।
ਤੇ ਲਓ ਜੀ ਵੇਖੋ, ਬਹੁਤ ਵੱਡੀ ਮੈਂ ਵਾਂ। ਤੇ ਬਾਈ ਜੀ ਕਿੰਨੇ ਦੁੱਧ ਵਾਲੀ ਹੈ ਜੀ ਇਹ?
ਦੁੱਧ ਅਠਾਰਾਂ ਲੀਟਰ ਘੱਟੋ ਘੱਟ ਕੱਢੂਗੀ, ਜਿੱਡੀ ਝੋਟੀ ਆ ਜੀ।
ਅਠਾਰਾਂ ਕਿਲੋ ਘੱਟੋ ਘੱਟ।
ਹਾਂਜੀ ਹਾਂਜੀ,
ਵਾਹ ਜੀ ਵਾਹ, ਬਹੁਤ ਜ਼ਬਰਦਸਤ ਝੋਟੀ ਆ, ਵੱਡੀ ਝੋਟੀ ਆ। ਬਾਈ ਜੀ ਕਿਹੜੇ ਇਲਾਕੇ ਤੋਂ ਆਈਆਂ ਫਿਰ?
ਇਹ ਸਰਸੇ ਤੋਂ ਜੀ।
ਸਰਸੇ ਤੋਂ।
ਹਾਂਜੀ ਹਾਂਜੀ, ਮਾਲ ਹੀ ਆਪਣਾ ਉਧਰੋਂ ਭਾਈ ਆਉਂਦਾ, ਉਧਰੋਂ ਆਉਂਦਾ ਜੀ।
ਠੀਕ ਆ, ਸਾਰਾ ਮਾਲ ਹੀ ਉਧਰੋਂ ਹੀ ਆਉਂਦਾ ਆਪਣਾ।
ਹਾਂਜੀ ਹਾਂਜੀ, ਚਵਾਈ ਬੜੀ ਵਧੀਆ ਨਿਕਲੀ ਜੀ, ਦੋ ਢਾਈ ਤਿੰਨ ਕਿਲੋ ਚੋਇਆ ਦੁੱਧ ਜੀ, ਛਗਲੀ ਕੀਤੀ, ਬੱਚੇ ਨੂੰ ਪਿਆ ਜੀ।
ਤੇ ਚੁਆਈ ਚੋ ਬਾਈ ਜੀ ਕਿਵੇਂ ਫਿਰ? ਐਂਡ ਪੀਸ ਹੀ ਹੈਗੇ। ਅੱਛਾ ਠੀਕ ਆ।
ਹਾਂਜੀ, ਇਹ ਮੈਂ ਕਟਾ ਆ ਗਿਆ ਜੀ।
ਕੱਟੀ ਕੱਟਾ ਜੀ? ਕੱਟਾ ਮਗਰਾ ਕੇ ਵੇਲ ਵੇਖੋ ਝੋਟੀ ਕਿੰਨੀ ਬਹੁਤ ਵੱਡੀ ਝੋਟੀ ਆ।
ਹਾਂਜੀ, ਵੇਲ ਜੀ ਵੇਖੋ ਜੀ। ਹਾਂਜੀ
ਤੇ ਸ਼ੰਭੂ ਨੇੜੇ ਕੇ ਥਾਂ ਨੂੰ ਵਿਖਾ ਦੇ, ਕਦੇ ਗੈਪ ਦਿਖਾ ਦੇ ਸ਼ੰਭੂ। ਬਸ ਠੀਕ ਆ, ਲੈ ਚਲੋ।
ਵੇਖੋ ਜੀ, ਹੈ ਵੀ ਸਿੱਕੀ ਜੀ।
ਨਹੀਂ ਠੀਕ ਆ, ਬਹੁਤ ਜ਼ਬਰਦਸਤ, ਪੂਰੀ ਪਲੀ ਪਲਾਈ ਝੋਟੀ ਹੈ ਜੀ।
ਹਾਂਜੀ, ਭਲੀ ਭਲਾਈ। ਹਾਂਜੀ
ਲੈ ਵੀ ਸ਼ੰਭੂ ਇਹ ਕਰੇ ਆ ਦਿਖਾ ਨੇੜੇ। ਠੀਕ ਆ,
ਤੁਹਾਨੂੰ ਧਾਰਾ ਮਾਰ ਕੇ ਦਿਖਾਉਣਾ, ਚੋਣ ਤੇ ਬੰਬੀ ਲੱਗੀ ਜਾਣਾ, ਬਹੁਤੀ ਉਮਰ ਦੀ
ਚਲੋ।
ਹਾਂਜੀ,
ਕੋਈ।
ਹਾਂਜੀ ਬਾਈ ਜੀ ਫਿਰ
ਇਹਦਾ ਬੱਚਾ ਮੈਂ ਇਕੱਠਾ ਕਰ ਲਓ ਜੀ। ਆ ਸਵੇਰੇ ਸੂਈ ਅੱਠ ਵਜੇ, ਦਸ ਸਾਢੇ ਦਸ ਵਜੇ ਜੇਰ ਪਾਤੀ ਜੀ।
ਬਿਲਕੁਲ
ਹਾਂਜੀ, ਜੇਰ ਪਲਟੇ ਪਈ ਜੀ। ਮੁੱਲ ਆਪਾਂ ਨਿੱਕੇ ਨਿੱਕੇ ਕਰਨੇ ਆ, ਮਈਆਂ ਵੱਡੀਆਂ, ਮੁੱਲ ਜੋ ਛੋਟੇ ਛੋਟੇ ਜੀ।
ਛੋਟੇ ਛੋਟੇ ਮੁੱਲ। ਹਾਂਜੀ ਹਾਂਜੀ,
ਮੁੱਲ ਹਾਂ ਨਾ ਆਪਾਂ ਜਿਹੜਾ ਕਰਨਾ ਉਹ ਕਰਨਾ ਜੀ। ਮੁੱਲ ਇੱਕ ਪਚਾਸੀ ਕਰੀਏ ਜੀ, ਇੱਕ ਪਝੱਤਰ ਦੀ ਜਾਂਦੀ ਕਰਦੇ ਮੰਗਿਆ ਮਾਨ ਤਾਂ ਵੇਖੀ ਜੋ ਕਰਦੇ ਮਾਨ।
ਬਸ ਜੈ ਜੀ, ਮੰਗਿਆ ਜਿੰਨਾ ਮਰਜ਼ੀ ਕਰ ਦਿਓ।
ਹਾਂ ਨਾ, ਇੱਕ ਪੈਂਹਠ ਦੀ ਝੋੜੀ ਦੇ ਦੂ ਬਸ, ਇੱਕ ਪੈਂਹਠ ਦੀ।
ਚਲੋ ਬਸ ਛੋੜ ਹੀ ਹੋਣੀ ਜੀ ਪੰਜ ਸੌ।
ਸੋੜੀ ਸੋੜੀ, ਹਾਂਜੀ ਸੋੜੀ, ਹਾਂਜੀ, ਜਿਹਦੇ ਵਿੱਚ ਸੋੜੀ ਕਰਨੀ ਹੈ ਜੀ।
ਬਸ ਠੀਕ ਆ, ਚੱਲਣ ਦਿਓ ਕਰਾਂ। ਚਲੋ ਤੇ ਆਹ ਹੈ ਜੀ,
ਆਹ ਝੋਟੀ ਖੋਲ ਜੀ, ਇਹ ਕੱਲ ਰਾਤ ਦੀ ਸੂਈ ਹੈ ਜੀ।
ਅਜੇ ਕੱਲ ਰਾਤ ਦੀ ਸੂਈ ਆ, ਮੈਂ ਤਾਜ਼ੀ ਹੀ ਬਿਲਕੁਲ ਹੈ ਜੀ।
ਹਾਂਜੀ, ਤਾਜ਼ੀਆਂ ਤਾਜ਼ੀਆਂ ਜੀ, ਬੋਲੇ ਤੇ ਜੀ ਕਿੰਨਾ ਤੇ ਆ ਵੇਖੋ ਝੋਟੀ ਜੀ।
ਵਾਹ ਜੀ ਵਾਹ, ਐਂਡ ਹੀ ਹੈ ਵੇਖਦੇ।
ਉਹ ਜਿੱਦਾਂ ਬਲੈਤਰ ਗਾਂ ਹੁੰਦੀ ਜਿਹਦਾ।
ਹਾਂਜੀ, ਲੈ ਵੀ
ਬਸ ਠੀਕ, ਇਹ ਵੀ ਇਹ ਵੀ ਤੋਰੋ। ਲਓ ਜੀ, ਇਹ ਵੀ ਚੈੱਕ ਕਰੋ ਪੂਰਾ ਜੀ। ਚੁਆਈ ਬਾਈ ਬਾਜੀ ਬਿਲਕੁਲ ਜੀ।
ਚਵਾਈ ਬੜੀ ਜੀ, ਚਵਾਈ ਰੂਹ ਹੀ ਨਰਾ ਜੀ, ਬੜੀ ਧਾਰ ਨਿਕਲੀ ਮੋਟੀ ਜੀ।
ਠੀਕ ਆ,
ਚੱਲ ਚੱਲ ਬੱਚੇ ਦੇ ਵੇਖੋ ਜੀ।
ਵਾਹ ਜੀ, ਠੀਕ ਹੈ ਜੀ।
ਹਾਂਜੀ, ਬਸ ਪੁੱਤ
ਬਾਈ ਜੀ ਕਿੰਨਾ ਕਰ ਜੂ ਦੁੱਧ ਜੀ ਇਹ?
ਦੁੱਧ ਵੀਹ ਲੀਟਰ ਜੀ।
ਅੱਛਾ, ਇਹ ਵੀ ਵੀਹ ਕਿਲੋ ਕਰੂਗੀ।
ਹਾਂ ਕੱਢੂ ਜੀ, ਕਰੂਗੀ, ਜਿਹੜਾ ਥਣ ਭਾਂਡਾ ਸੁੱਕਣਾ ਕੱਢੂਗੀ ਜੀ।
ਠੀਕ ਆ। ਝੋਟੀਆਂ ਪੂਰੇ ਜ਼ਬਰਦਸਤ ਲੈ ਕੇ ਕੱਢ ਕੇ ਲੈ ਕੇ ਬਾਈ ਜੀ ਯਾਰ ਕਿ ਹੈ।
ਹਾਂਜੀ ਹਾਂਜੀ ਹਾਂਜੀ, ਹਾਲ ਇਹਨਾਂ ਦੇ ਵਿੱਚ ਦੋ ਤੇ ਵੇਖੀਆਂ ਵੱਡੀਆਂ ਵੱਡੀਆਂ।
ਹਾਂ ਭਗਾ ਉਹ ਉੱਥੇ ਮੜਾ।
ਹਾਂਜੀ, ਤੁਸੀਂ ਲੇਟ ਹੋ ਗਏ ਥੋੜਾ ਜਿਹਾ। ਹਾਂਜੀ, ਬਸ ਪੁੱਤੇ
ਠੀਕ ਆ।
ਲਓ ਜੀ।
ਅੱਛਾ, ਨੇੜੇ ਦਿਖਾ ਦੇ ਕਰਾਂ ਦੀ। ਠੀਕ ਹੈ ਜੀ ਫਿਰ।
ਮੈਂ ਕਿਹਾ ਲਾ ਕੇ ਧਾਰ ਮਰਵਾਈ ਬੱਚੇ ਦੀ ਮੜੀ।
ਉਧਰ ਮਾਰ ਦਿੰਦੇ ਆ।
ਹਾਂ ਹਾਂਜੀ ਹਾਂਜੀ, ਇਧਰੋਂ ਵੀਰੇ ਕੈਮਰਾ ਮਾੜਾ ਜਿਹਾ ਮਾਰੀ।
ਜੈਡ ਬਲੈਕ ਬਿਲਕੁਲ ਕਹਿੰਦੇ ਜੀ।
ਮੈਂ ਕਿਹਾ ਬਹਿ ਥੱਲੇ ਮਾੜਾ ਜਿਹਾ।
ਮੰਗਿਆ
ਹਾਂ ਬਹਿ ਥੱਲੇ ਜੀ। ਆ ਵੇਖੋ ਜੀ ਚਵਾਈ ਵੇਖੋ ਕੱਟੀ ਦੀ। ਬਚ ਪੁੱਤੇ
ਚੱਲ ਹੁਣ ਬਹਿ ਮੰਗਿਆ।
ਮਾਰ ਵੀ ਦੋਵਾਂ ਤਰ੍ਹਾਂ ਦੀ ਮਾਰ। ਆ ਵੇਖੋ ਜੀ ਚਵਾਈ,
ਠੀਕ ਆ,
ਦੂਜੇ ਨੂੰ ਵੀ ਮਾਰ ਵੀ।
ਇੱਥੋਂ ਫੜ ਸਕ।
ਵੇਖੋ ਜੀ ਚਵਾਈ, ਧਰਤੀ ਪੁੱਟਦੀ ਕਿ ਨਾ?
ਹਾਂਜੀ ਹਾਂਜੀ, ਬਸ ਠੀਕ ਆ।
ਹਾਂਜੀ ਆ ਵੇਖੋ ਜੀ। ਚਲੋ ਜੀ,
ਚਲੋ ਹਾਂਜੀ ਬਾਈ ਜੀ ਫਿਰ।
ਮੁੱਲ ਇਹਦਾ ਇੱਕ ਨੱਬੇ, ਹਾਂ ਨਾ ਇੱਕ ਸੱਤਰ ਦੀ ਜਾਣ ਦੀ ਜੀ।
ਹੂੰ ਮੰਗਿਆ।
ਕਰਦੇ ਮੰਗਿਆ ਮਾਨ ਤਾਨ ਵੀ
ਦੋ ਹਜ਼ਾਰ ਮਾਨ ਕਰ ਦਾਂਗੇ।
ਚਲੋ ਇੱਕ ਅਠਾਹਠ ਦੀ ਚੱਲਣ ਦਿਓ।
ਜਾਣ ਦੋ ਜੀ। ਅਠਾਹਠ ਦੀ ਜੀ ਜਾਣ ਦੋ ਜੀ।
ਲਓ ਜੀ, ਬੂਰੀ ਆ ਗਈ ਦਿਲਾਂ ਵਾਲੀ ਹੁਣ, ਇਹ ਵੀ ਦਿਖਾਓ ਕਰਾਂ ਜੀ।
ਹਾਂਜੀ,
ਬਾਜੀ ਨੂੰ ਕਿਹੜਾ ਮੌਕਾ ਸੂਈ ਨੂੰ?
ਇਹਨੂੰ ਤਿੰਨ ਦਿਨ ਹੋਏ ਜੀ ਸੂਈ ਨੂੰ।
ਅੱਛਾ ਤਿੰਨ ਦਿਨ ਹੋਏ ਆ ਹਜੇ, ਬੋਲੇ ਦੀ ਹੈ ਜੀ, ਤਿੰਨ ਦਿਨ ਹੋਏ ਸੂਈ ਨੂੰ।
ਹਾਂ ਬੋਲੇ ਤੇ ਹਲੇ ਜੀ। ਹਾਂਜੀ
ਤੇ ਇਹ ਵੀ ਦੇਖੋ ਕਰਾਂ ਜੀ,
ਵੇਖੋ ਜੀ ਝੋਟੀ ਕਾਲਿਆ ਤਿਲਾਂ ਵਾਲੀ।
ਨਾੜਾ ਨੂੜਾ ਵਿਖਾ ਮੰਗਿਆ ਖੜਾ।
ਹਾਂਜੀ,
ਪਾਸੇ ਨਾੜਾ ਨਾੜਾ ਦਾ ਖੱਡਾ ਭਰਿਆ।
ਬਸ ਠੀਕ ਹੈ।
ਇਹ ਕਾਲਿਆ ਤਿਲਾਂ ਵਾਲੀ ਜੀ, ਇਹ ਕਾਲਿਆ ਤਿਲਾਂ ਵਾਲੀ ਜੀ।
ਹਾਂਜੀ ਹੈਲੋ,
ਵੇਖੋ ਜੀ ਕੱਟੀ,
ਚੁਆਈ ਠੀਕ ਹੈ ਬਿਲਕੁਲ ਜੀ।
ਚਵਾਈ ਬੜੀ ਜੀ।
ਹਾਂਜੀ ਹਾਂਜੀ ਬੋਲੋ ਬਾਈ ਜੀ, ਮਾੜਾ ਵੀਡੀਓ ਬਣਾਈ ਹੈ ਬਾਅਦ।
ਲਿਆਓ ਜੀ, ਵੇਖੋ ਜੀ।
ਇਹ ਭਾਜੀ ਫਿਰ ਕਿੰਨਾ ਕਰੂ ਦੁੱਧ ਜੀ ਇਹ?
ਦੁੱਧ ਦੇ ਜ਼ਿਆਦਾ ਨਹੀਂ, ਚੌਦਾਂ ਲੀਟਰ ਕੱਢੂਗੀ ਜੀ, ਕੱਢੂਗੀ।
ਚੌਦਾਂ ਕਿਲੋ
ਐਵੇਂ ਮੰਨ ਲਓ ਭਾਵੇਂ ਪੰਦਰਾਂ ਦਸ ਦੀ, ਸੋਲਾਂ ਦਾ ਦੀ, ਕੋਈ ਫਾਇਦਾ ਨਹੀਂ।
ਬਸ ਇੰਨਾ ਇੰਨਾ ਕਰ ਜਾਣਾ ਦੁੱਧ।
ਹਾਂਜੀ ਕੱਢੂਗੀ ਚੌਦਾਂ ਪੰਦਰਾਂ ਕਿਲੋ ਕੱਢੂਗੀ ਦੁੱਧ ਜੀ।
ਚਲੋ ਚਲੋ ਠੀਕ ਹੈ, ਠੀਕ ਠੀਕ ਹੈ ਜੀ।
ਚਵਾਈ ਇਹਦੀ ਵੇਖਿਓ ਜੀ, ਇਹਦੇ ਹੱਥ ਵੀ ਨਹੀਂ ਲਾਉਣ ਦਿੰਦੀ ਭਾਜੀ, ਯਕੀਨ ਕਰਿਓ ਹੱਥ ਵੀ ਨਹੀਂ ਲਾਉਣ ਦਿੰਦੀ ਕੱਟੀ ਦੇ।
ਹਾਂਜੀ
ਵੇਖੋ ਜੀ ਇੰਨੀ ਚਵਾਈ ਪੋਲੀ ਵੀ ਉਦੋਂ ਹੀ ਪਰੇ।
ਨਹੀਂ ਠੀਕ ਆ,
ਵੇਖੋ ਚਵਾਈ ਕੱਟੀ ਨੂੰ ਲੱਗੀ। ਚਲੋ ਵੀ ਦੂਜਾ ਚ ਮਾਰ ਵੀ।
ਵਾਹ ਬਾਕੀ ਗੱਲ ਸਹੀ ਹੈ
ਵੇਖੋ ਚਵਾਈ ਕੱਟੀ ਨੂੰ ਹੈਗਾ ਨਾ ਇੱਕ ਨੰਬਰ ਦੀ।
ਬਿਲਕੁਲ ਜੀ ਬਿਲਕੁਲ।
ਹਾਂਜੀ ਛੱਡ ਦੇ ਵੀ, ਛੱਡ ਦੇ ਮੈਂ ਕਿਹਾ ਬਸ ਕਰੋ।
ਬਸ ਇਹ ਕਿੰਨਾ ਜੀ?
ਇਹਦਾ ਮੁੱਲ ਕਰੀਏ ਹਾਂ ਨਾ ਡੇਢ, ਇੱਕ ਪੈਂਤੀ ਦੀ ਜਾਣ ਦੀ ਏ, ਤੀਹ ਦੀ ਜਾਣ ਦੋ, ਜਾਣ ਦੋ ਜੀ, ਜਾਣ ਦੋ ਜੀ।
ਇੱਕ ਪੈਂਤੀ ਦੀ, ਇੱਕ ਤੀਹ ਦੀ ਜਾਣ ਦੋ, ਚੱਲਣ ਦੋ ਕਰਾਂ, ਇੱਕ ਤੀਹ ਦੀ ਜਾਣ ਦੋ ਕਰਾਂ।
ਹਾਂਜੀ
ਲਓ ਜੀ ਹੁਣ ਆ ਗਈ ਮੀਣੀ, ਦੋਵੇਂ ਸਿੰਘ ਹਿਲਦੇ ਆ, ਚੱਲਣ ਦੋ ਕਰਾਂ ਜੀ।
ਮੀਣੀ ਦੋਵੇਂ ਮੀਨ ਹਿਲਦੇ ਜੇ, ਦੋਵੇਂ ਮੀਨ ਹਿਲਦੇ ਜੀ ਦੋਵੇਂ।
ਲਓ ਜੀ ਦੋਵੇਂ ਸਿੰਘ ਹਿਲਦੇ ਆ,
ਹਾਂਜੀ ਕੱਟੀ ਦਾ। ਹਾਂਜੀ
ਇੱਕ ਪੂਰੀ ਹੋਰ ਹੀ ਸਗੋਂ ਤੇ ਉਹ ਵੇਖੀ ਕੱਲ।
ਕਰੋ ਚੈੱਕ। ਅੱਛਾ
ਹਾਂਜੀ
ਆਹ ਦੇਖੋ ਜੀ,
ਚੱਲ ਵੀ
ਲਓ ਜੀ, ਇਹ ਵੀ ਝੋਟੀ ਚੈੱਕ ਕਰ।
ਵੇਖੋ ਥਣ ਦੀ ਕੁਆਲਿਟੀ ਵੇਖੋ, ਦੂਜਾ ਜੀ ਦੂਜਾ ਥਣ ਦੀ ਕੁਆਲਿਟੀ ਵੇਖੋ ਕਿਹੜੀ ਜੀ, ਬਹੁਤ ਥਣ ਚੰਗਾ ਲੱਗਾ ਜੀ।
ਦੂਜਾ ਸੂਆ ਬਾਈ ਜੀ? ਲੈ ਸ਼ੰਭੂ ਨੇੜੇ ਵਿਖਾ ਦੇ ਮੰਗਿਆ, ਉਹ ਖੜਾ ਕੇ ਨਾ ਚੰਗੇ ਥਾਂ ਤੋਂ ਵਿਖਾ ਦੇ, ਸੁੰਬਾ ਥਾਣੀ ਹੈ ਕਿ।
ਹਾਂਜੀ ਮੈਂ ਕਿਹਾ ਉੱਪਰਲੇ ਬੰਨੇ ਡੱਕ ਕੇ। ਹਾਂਜੀ ਹਾਂਜੀ ਚਵਾਈ ਬੜੀ ਜੀ ਪੋਲੀ।
ਤੇ ਬਾਜੀ ਇਹ ਕਿੰਨਾ ਕਰੂ ਦੁੱਧ ਫਿਰ?
ਦੁੱਧ ਕਰੂ ਚੌਦਾਂ ਕਿਲੋ ਜੀ, ਜਿੰਨੇ ਥਣ ਭਾਂਡਾ ਲੱਗਾ ਦੁੱਧ ਕੱਟੀ ਨੂੰ।
ਚੌਦਾਂ ਕਿਲੋ। ਠੀਕ ਆ
ਹਾਂਜੀ ਵੇਖੋ ਜੀ ਥਣ ਲੱਗਾ ਕੱਟੀ ਨੂੰ। ਹਾਂ ਠੰਡੀ ਧੀਰੀ ਬਹੁਤ ਕੱਟੀ।
ਠੀਕ ਆ।
ਹਾਂਜੀ ਵੇਖੋ ਜੀ, ਉਧਰ ਵੇਖੋ ਜੀ ਚਵਾਈ ਵੇਖੋ ਕੱਟੀ ਨੂੰ ਕਿਹੜੀ ਲੱਗੀ ਹੈ ਜੀ।
ਉਹ ਸਾਹਿਬ ਆਪਣਾ ਬਾਈ ਬਿੱਟੂ ਕੋਲ ਆ ਵੀ ਆ ਗਿਆ ਬਸ ਤੁਹਾਡਾ ਅੱਧੇ ਘੰਟੇ ਤੱਕ। ਆ ਬਾਈ, ਹਾਂਜੀ ਬਣਾਈਏ ਨਾ, ਆ ਗਿਆ ਬਸ ਆ ਗਿਆ।
ਚੱਲ ਆਇਆ ਲੈ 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 ਲੈ।
ਆ ਜਾਓ ਆ ਜਾਓ ਜੀ। ਕੱਟਾ ਕੱਟੀ ਜੀ?
ਇਹਦੇ ਮੈਂ ਕੱਟਾ ਜੀ, ਕੱਟੀ ਹੈ, ਕੱਟੀ ਕੱਟੀ ਹੈ ਜੀ।
ਕੱਟਾ ਮਗ। ਅੱਛਾ ਕੱਟੀ ਆ, ਚਲੋ ਲਿਆਓ ਕਰਾਂ ਦੇ।
ਇਹ ਕੱਲ੍ਹ ਦੀ ਸੂਈ ਜੀ।
ਅੱਛਾ ਕੱਲ੍ਹ ਹੀ ਸੂਈ ਆ, ਤਾਜ਼ੀਆਂ ਹੀ ਹੈ, ਕੋਈ ਅੱਜ ਕੋਈ ਕੱਲ੍ਹ।
ਹਾਂਜੀ ਤਾਜ਼ੀਆਂ ਜੀ ਤਾਜ਼ੀਆਂ। ਹਾਂ ਜੀ
ਠੀਕ ਆ।
ਹਾਂਜੀ।
ਇਹਦਾ ਮੁੱਲ ਇੱਕ ਚਾਲੀ ਕਰੀਏ, ਹਾਂ ਨਾ ਇੱਕ ਵੀਹ ਦੀ ਜਾਵਾਂਗੇ।
ਹੂੰ ਇੱਕ ਲੱਖ ਵੀਹ ਹਜ਼ਾਰ ਦੀ।
ਹਾਂਜੀ, ਵਿੱਚੋਂ ਹਜ਼ਾਰ ਛੋੜ ਕਰ ਦਾਂਗੇ ਜੀ।
ਠੀਕ ਆ। ਚਲੋ ਹਜ਼ਾਰ ਹੋਰ ਜ਼ਿਆਦਾ, ਇੱਕ ਅਠਾਰਾਂ ਦੀ, ਇੱਕ ਅਠਾਰਾਂ ਦੀ।
ਹਾਂਜੀ, ਇੱਕ ਉੱਨੀ ਦੀ ਜਾਣ ਦੋ, ਅਠਾਰਾਂ ਦੀ ਜਾਣ ਦੋ ਜੀ, ਇੱਕ ਅਠਾਰਾਂ ਦੀ ਜੀ।
ਲਓ ਜੀ, ਹੁਣ ਬੂਰੀ ਵਿਖਾਣ ਲੱਗੇ ਆ।
ਹਾਂਜੀ, ਆਹ ਲਓ ਬੂਰੀ ਆ ਗਈ ਜੀ,
ਲੈ ਸ਼ੰਭੂ, ਦਿਖਾ ਕਿੰਨੀ ਗੁੱਥੀ ਕਰੇ ਝੋਟੀ ਬੂਰੀ।
ਇਹਦੇ ਮਗਰ ਕੱਟੀ ਏ,
ਇਹਦੇ ਮਗਰ ਕੱਟੀ ਆਈ ਜੀ।
ਅੱਛਾ
ਉਹਦੇ ਮਗਰ ਕੱਟਾ ਪੂਰਾ, ਇਹਦੇ ਮਗਰ ਕੱਟੀ ਪੂਰੀ।
ਅੱਛਾ, ਇਹਦੇ ਮਗਰ ਕੱਟੀ ਆ।
ਹਾਂਜੀ,
ਇਹਦੀ ਕੱਟੀ ਉਹ ਬੱਜੀ ਏ ਬਾਹਰ।
ਲੋ ਵੇਖੋ ਕਰਾਂ ਦੇ, ਬੜੀ ਪਲੀ ਪੁਲੀ ਬਾਈ ਹੈ।
ਵੇਖੋ ਜੀ। ਹਾਂਜੀ ਹਾਂਜੀ, ਥਣ ਭਾਂਡਾ ਵੇਖੋ, ਚਵਾਈ ਬੜੀ ਲੱਗੀ ਹੈ ਭਾਜੀ।
ਹੂੰ
ਵੇਖੋ ਜੀ, ਦੁੱਧ ਇਸ ਤਾਂ ਉਹ ਦਸ ਕਿਲੋ ਜੀ ਪੱਕਾ ਜੀ, ਇੱਟ ਵਰਗਾ ਜੀ।
ਹੁਣ ਦੁੱਧ ਕਿੰਨਾ ਬਾਈ ਜੀ? ਦਸ ਕਿਲੋ ਪੱਕਾ ਪੱਕਾ।
ਹਾਂਜੀ, ਲਿਆਓ ਜੀ, ਇਹ ਉਧਰੋਂ ਜੀ, ਉਧਰੋਂ ਹੀ।
ਇਹ ਵੀ ਇਹ ਵੀ ਉਧਰੋਂ ਹੀ ਹੈ ਜੀ। ਆ ਜਾਓ ਜੀ, ਆ ਜਾਓ।
ਹਾਂਜੀ, ਥਣ ਵੇਖੋ ਕਿਹੜਾ ਲੱਗਾ ਕੱਟੀ ਨੂੰ। ਦੋਂਦੀ ਜੀ, ਹਾਂ ਦੋ ਦੰਦੀਆਂ ਜੀ, ਦੋ ਦੰਦੀਆਂ।
ਪਿਓਰ ਦੋ ਦੰਦ ਹੈ ਨਾ? ਠੀਕ ਆ।
ਹਾਂਜੀ,
ਤੇ ਬਾਈ ਜੀ ਫਿਰ ਇਹਦੀ ਕੀਮਤ ਆ?
ਇਹਦੀ ਜੀ ਆਪਾਂ ਸੱਚਾਈ ਬੋਲੀਏ, ਥੋੜਾ ਪਹਾੜਾ ਨਾਲ ਲੈਂਦੀ ਜੀ।
ਅੱਛਾ
ਹਾਂਜੀ,
ਠੰਡੀ ਸੀਲ ਬੜੀ ਆ।
ਠੀਕ ਆ।
ਠੰਡੀ ਧੀਰੀ ਬੜੀ, ਬਾਕੀ ਇਹਨਾਂ ਵੀ ਜਿਹੜਾ ਪਹਾੜੇ ਤੋਂ ਥੋੜਾ ਪਸਮਾ ਪਾਉਂਦੀ ਆ,
ਠੰਡੀ ਸੀਲ ਬਹੁਤ।
ਹਾਂ, ਇਹ ਦੰ- ਦੰਦਾਂ ਜੀ ਹੈ ਜੀ ਦੋ ਦੰਦ ਆ?
ਤੇ ਜਿਹੜੀ ਪਹਿਲਾਂ ਭੈਣ ਭਰਾ ਨਾਲ ਗੱਲ ਕਰਨ ਵਾਲੀ ਚੰਗੀ। ਹਾਂਜੀ, ਦੋ
ਹਾਂ, ਪਿਓਰ
ਅੱਛਾ, ਦੋ ਦੰਦ ਹੀ ਆ।
ਦੰਦੀਆਂ ਪੂ ਪਟੋ ਗੱਲ ਹੀ ਕੋਈ ਨਹੀਂ, ਦੋ ਦੰਦੀਆਂ ਜੇ।
ਠੀਕ, ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ,
ਡਰਦੀ ਡਰਦੀ ਬੰਦ ਦੰਦ ਡਰਦੀ ਡਰਦੀ ਬੰਦ
ਪਿਓਰ ਦੋਂਦੀ।
ਰਹਿਣ ਰਹਿਣ ਕੋਈ ਨਹੀਂ, ਕੁਝ ਹੋਊਗੀ ਜੀ ਕਿ ਫਿਰ ਕਿਹੜੀ ਗੱਲ।
ਦੋ ਦੰਦੀਆਂ। ਹਾਂਜੀ, ਹਾਂ ਹਾਂ।
ਇਹਦੀ ਫਿਰ ਕਿੰਨੀ ਕੀਮਤ ਜੀ?
ਇਹਦੀ ਮੁੱਲ ਇੱਕ ਵੀ ਕਰੀਏ ਜੀ,
ਹਾਂਜੀ
ਨੱਬੇ ਦੀ ਜਾਣ ਦੀਏ।
ਠੀਕ ਆ, ਜਾਣ ਦਿਓ।
ਹਾਂਜੀ, ਪਚਾਸੀ ਦੀ ਜਾਣ ਦੋ, ਜਾਣ ਦੋ ਪਚਾਸੀ ਦੀ।
ਵਾਹ ਜੀ ਵਾਹ, ਰੇਟ ਵੇਖ ਲਓ ਬਾਈ, ਪਚਾਸੀ ਹਜ਼ਾਰ ਰੁਪਈਆ।
ਹਾਂਜੀ ਹਾਂਜੀ, ਪਚਾਸੀ ਹਜ਼ਾਰ ਦੀ ਸਿਰਫ ਔਲ ਕਰ ਦਿਓ, ਕੱਟੀ ਮਗਰ ਜੀ, ਉਹ ਬੱਚੀ, ਉਹ ਵੇਖੋ ਜੀ, ਉਹ ਵੇਖੋ ਜੀ, ਕੱਟੀ ਮਗਰ ਜੀ।
ਪਰ ਬੱਚਾ ਹਾਂ ਉਹ ਖਾ ਕੱਟੀ ਮਗਰ ਆ।
ਹਾਂਜੀ ਹਾਂਜੀ, ਉਹ ਮਗਰ ਕੱਟੀ
ਚਲੋ
ਚੌਥਾ ਦਿਨ ਅੱਜ ਸੂਈ ਨੂੰ ਜੇ,
ਆਹ,
ਹੈ ਨੀ,
ਚੌਥਾ ਦਿਨ ਅੱਜ ਸੂਈ ਨੂੰ।
ਉਹ ਮਗਰ ਕੱਟੀ ਲਿਆ, ਕੱਟੀ ਲਿਆ ਜੀ,
ਉਹ ਵੀ ਨਾਲ ਹੀ ਹੈ ਜੀ, ਉਹ ਵੀ ਲਿਆਵਾਂਗੇ।
ਆਹ ਲਿਆਓ ਜੀ।
ਲੈ ਲੈ। ਇਹ ਸੂਆ ਕਿੰਨਾ ਜੀ ਇਹ?
ਇਹ ਪਹਿਲਾ ਪਲੂਣ ਕੱਟੀ ਜੀ।
ਅੱਛਾ, ਪਹਿਲਾ ਸੂਆ।
ਹਾਂਜੀ, ਅੱਜ ਤੀਜਾ ਦਿਨ ਦੀ ਸੂਈ ਜੀ ਇਹ ਵੀ, ਇਹਦਾ ਨਾਂ ਬੱਚਾ ਆ ਜੇ।
ਲੋ, ਤਿੰਨ ਦਿਨ ਹੋ ਗਏ ਸੂਈ ਨੂੰ ਤੇ ਕੱਟਾ ਹੀ ਹੈ ਜੀ, ਇਹਦੇ ਮਗਰ ਵੀ ਕੱਟਾ ਹੀ ਆ।
ਹਾਂਜੀ, ਇਹ ਵੀ ਮਗਰ ਕਟਾ ਜੀ। ਹਾਂਜੀ,
ਇਹ ਬਹੁਤ ਸੋਹਣੀ ਝੋਟੀ ਹੈ, ਵੱਡੀ ਝੋਟੀ ਪੂਰੀ ਜ਼ਬਰਦਸਤ।
ਵੱਡੀ ਕੱਟੀ ਜੀ, ਕੱਦ ਕਾਠ ਵੇਖੋ, ਥਣ ਵੇਖੋ ਕਿਹੜਾ ਲੱਗਾ ਜੀ।
ਇਹ ਵੀ ਚੈੱਕ ਕਰੋ। ਠੀਕ ਆ।
ਹਾਂਜੀ,
ਇਹਦੀ ਬਾਜੀ ਫਿਰ ਕੀਮਤ?
ਇਹਦੀ ਕੀਮਤ ਕਰੀਏ ਇੱਕ ਤੀਹ ਮੁੱਲ, ਇੱਕ ਵੀਹ ਦੀ ਜਾਂਦੀ ਹੈ, ਜਾਣ ਦੀ ਹੈ।
ਹਾਂ, ਚਲੋ ਦੋ ਹੀ ਹੋਰ ਛੱਡ ਦੋ, ਜਾਣ ਦੋ ਇੱਕ ਅਠਾਰਾਂ ਦੀ, ਚੱਲਣ ਦਿਓ ਕਰਾਂ ਦੇ।
ਸਾਢੇ ਦੋ ਅਠਾਰਾਂ ਦੀ ਜਾਣ ਦੋ, ਜਾਣ ਦੋ ਇੱਕ ਅਠਾਰਾਂ ਦੀ। ਹਾਂਜੀ, ਮਗਰ ਇਹਦਾ ਬੱਚਾ ਤਾਜ਼ਾ ਆ, ਆਹ ਬੱਚਾ ਵਿਖਾ ਲਓ ਜੀ, ਮੈਂ ਤਾਜ਼ੀ।
ਲੈ ਸ਼ੰਭੂ, ਬੱਚਾ ਵਿਖਾ ਦੇ ਆ ਕੇ, ਬਿਲਕੁਲ ਤਾਜ਼ੀਆਂ ਝੋਟੀਆਂ ਸਾਰੀਆਂ ਹੀ।
ਹਾਂਜੀ, ਇਹ ਤੀਜੇ ਦਿਨ ਦੀ ਵਿਆਹੀ ਜੀ।
ਆਹ ਰਖਾ, ਆਹ ਰੱਖ,
ਆਹ ਲਓ, ਤਿੰਨਾਂ ਦਿਨਾਂ ਦਾ ਬੱਚਾ ਜੇ ਤਾਂ।
ਆਹ ਦੇਖੋ ਜੀ।
ਹਾਂਜੀ, ਬਿਲਕੁਲ ਹਾਲੇ ਜਾਣੀ ਕਿ ਬੋਲੇ ਤੇ ਹੀ ਆ ਇਹਦੇ।
ਠੀਕ ਆ।
ਹਾਂਜੀ ਹਾਂਜੀ
ਚਲੋ ਬਾਕੀ ਮੇਰਾ ਵੀਰ ਇੱਥੇ ਆਓ, ਆ ਇੱਕ ਟਾਈਮ ਦੋ ਟਾਈਮ ਚੁਆਈ ਕਰੋ। ਵੱਡੀਆਂ ਝੋਟੀਆਂ ਰਿਕਾਰਡ ਵਾਲੀਆਂ, ਕਿ ਰਕਮ ਵੱਡੀ ਲਾ ਕੇ ਲਿਆਂਦੀ ਆ ਕਿ ਤੁਸੀਂ ਵੀ ਲਾਣੀ ਆ ਨਾ ਜੀ, ਇਹਦੇ ਵੇਖ ਆ ਚੱਕ ਕੇ ਲੈ ਕੇ ਜਾਓ, ਤਸੱਲੀ ਕਰਕੇ ਲੈ ਕੇ ਜਾਓ।
ਹਾਂਜੀ ਹਾਂਜੀ ਹਾਂਜੀ, ਤਾਂ ਤਸੱਲੀ ਕਰਕੇ ਖੜੋ ਜੀ ਵੀਰ ਜੀ। ਹਾਂਜੀ, ਵੱਡੀਆਂ ਮੈਂ ਕਿਆ ਕਰਨਾ।
ਇੱਕ ਫੇਰ ਦਿਖਾ ਦੇ। ਆਹ ਦੇਖੋ, ਇਹ ਝੋਟੇ ਫਿਰ ਵਧੀਆ ਹੈਗੀ, ਐਂਡੀ ਕਰਾਇਆ ਪਿਆ ਫਿਰ।
ਹਾਂਜੀ,
ਚਲੋ
ਇਧਰ ਲੈ ਮੈਂ
ਇੱਧਰ ਇੱਧਰ ਘੁਮਾ ਲਓ ਮਾੜਾ।
ਇਹ ਜੋੜਾਂ ਨੂੰ ਬਾਹਰ ਕੱਢੀ ਮਾੜਾ।
ਚਲੋ ਤੇ ਬਾਜੀ ਫਿਰ ਨੰਬਰ ਬੋਲ ਦਿਓ ਆਪਣਾ।
ਨੰਬਰ ਅਠਾਨਵੇਂ ਸੱਤ ਸੌ ਅੱਸੀ ਤੇਰਾਂ ਜ਼ੀਰੋ ਪਚਾਨਵੇਂ ਜੀ।
ਹਾਂਜੀ, ਪਿੰਡ?
ਪਿੰਡ ਪੱਖੋਕੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ ਜੀ।
ਸਤਿ ਸ਼੍ਰੀ ਅਕਾਲ।